ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਪੀਰੂ ਦੇ ਵਿੱਚ। ਪੀਰੂ ਪਿੰਡ ਦੋਸਤੋ ਤਹਿਸੀਲ ਜ਼ਿਲ੍ਹਾ ਫਿਰੋਜ਼ਪੁਰ ਦਾ ਪਿੰਡ ਆ। ਫਿਰੋਜ਼ਪੁਰ ਤੋਂ ਦੋਸਤੋ ਜਿਹੜੀ ਸੜਕ ਜਲਾਲਾਬਾਦ ਫਾਜ਼ਿਲਕਾ ਨੂੰ ਜਾਂਦੀ ਆ, ਇਸੇ ਸੜਕ ਦੇ ਉੱਪਰ ਦੋਸਤੋ ਖਾਈ ਅੱਡਾ ਆਉਂਦਾ ਤੇ ਖਾਈ ਤੋਂ ਬਿਲਕੁਲ ਫਿਰੋਜ਼ਪੁਰੋਂ ਆਉਂਦੇ ਸਮੇਂ ਦੋਸਤੋ ਸੱਜੇ ਹੱਥ ਆਪਾਂ ਟਰਨ ਲੈਂਦੇ ਆ ਤੇ ਪਿੰਡ ਪੀਰੂ ਵਿਜ਼ਿਟ ਕਰ ਲੈਂਦੇ ਆ। ਵੀਰ ਕੁਲਵਿੰਦਰ ਦੇ ਕੋਲੇ ਆਏ ਆ ਦੋਸਤੋ। ਇਸ ਘਰੋਂ ਆਪਣੀ ਪਹਿਲੀ ਵੀਡੀਓ ਆ ਤੇ ਪਸ਼ੂ ਵੀਰ ਨੇ ਵੈਸੇ ਡੇਅਰੀ ਫਾਰਮਿੰਗ ਦਾ ਕੰਮ ਆ, ਪਸ਼ੂ ਵੈਸੇ ਘਰੇਲੂ ਆ, ਘਰ ਦੇ ਪਸ਼ੂ ਆ, ਕੋਈ ਵਪਾਰ ਦਾ ਕੰਮ ਨਹੀਂਗਾ। ਤੇ ਪਸ਼ੂ ਆਪਾਂ ਅੱਜ ਤੁਹਾਨੂੰ ਇਸ ਕਵਰੇਜ ਵਿੱਚ ਟੋਟਲ ਤਿੰਨ ਦਿਖਾਉਣੇ ਆ। ਤਿੰਨੇ ਵਹਿੜਾਂ ਨੇ, ਐਚ ਐਫ ਬਰੀਡ ਦੀਆਂ ਇਹ ਵਹਿੜਾਂ ਨੇ। ਤੇ ਫਿਰੋਜ਼ਪੁਰ ਤੋਂ ਦੋਸਤੋ ਇਸ ਪਿੰਡ ਦੀ ਦੂਰੀ ਦੀ ਜੇਕਰ ਆਪਾਂ ਗੱਲ ਕਰ ਲਈਏ ਤੇ ਦਸ ਕੁ ਕਿਲੋਮੀਟਰ ਦੀ ਦੂਰੀ ਆ। ਖਾਈ ਅੱਡੇ ਤੋਂ ਕੋਈ ਤਿੰਨ ਕੁ ਕਿਲੋਮੀਟਰ ਦੀ ਦੂਰੀ ਹੈਗੀ ਆ ਪਿੰਡ ਪੀਰੂ ਦੀ। ਅੱਜ ਦੋ ਮਾਰਚ ਆ, ਤਰੀਕ ਤੁਸੀਂ ਨੋਟ ਕਰ ਲਓ ਦੋਸਤੋ, ਸਮਾਂ ਕੋਈ ਮਾਰਨਿੰਗ ਦੇ ਸਾਢੇ ਦਸ ਪੌਣੇ ਗਿਆਰਾਂ ਵਜੇ ਦਾ। ਬਾਕੀ ਪਸ਼ੂ ਤਿੰਨੇ ਜਿਹੜੇ ਹੁਣ ਦੁੱਧ ਤੇ ਚੱਲਣ ਡਏ ਨੇ, ਦੁੱਧ ਇਸ ਵਕਤ ਇਹਨਾਂ ਦੇ ਥੱਲੇ ਹਾਜ਼ਰ ਆ। ਬਾਕੀ ਹੁਣ ਕਿੰਨਾ ਮਿਲਕ ਚੱਲ ਰਿਹਾ ਇਹਨਾਂ ਪਸ਼ੂਆਂ ਦਾ, ਉਹ ਕੱਲੇ ਕੱਲੇ ਨਗ ਦੀ ਆਪਾਂ ਡਿਟੇਲ ਵੀਰ ਕੁਲਵਿੰਦਰ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਤੇ ਬਾਕੀ ਕੋਈ ਵੀਰ ਖਰੀਦਦਾਰ ਆ ਰਿਹਾ ਘਰੇ ਖਰੀਦਣ ਇਹ ਪਸ਼ੂ ਦੋਸਤੋ, ਆਪਦੀ ਇੱਕ ਟਾਈਮ ਦੋ ਟਾਈਮ ਚਵਾਈ ਕਰਕੇ ਤਸੱਲੀ ਤੁਸੀਂ ਕਰ ਲਿਓ, ਠੀਕ ਆ ਜੀ। ਜਿਹੜਾ ਐਨੀਮਲ ਜਿਹੜਾ ਪਸ਼ੂ ਪਸੰਦ ਆਊਗਾ ਉਹਦੇ ਬਾਰੇ ਤੁਸੀਂ ਗੱਲਬਾਤ ਕਰ ਲਿਓ। ਬਾਕੀ ਵਧੇਰੇ ਡਿਟੇਲ ਆਪਾਂ ਵੀਰ ਕੁਲਵਿੰਦਰ ਤੋਂ ਲੈ ਲੈਂਦੇ ਆ। ਸਭ ਤੋਂ ਪਹਿਲਾਂ ਵੀਰ ਕੁਲਵਿੰਦਰ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਵੀਰ ਕੁਲਵਿੰਦਰ ਸਿੰਘ ਠੀਕ ਠਾਕ ਜੀ?
ਹਾਂ, ਵਧੀਆ ਵੀਰ ਜੀ।
ਅੱਛਾ ਵੀਰ ਕੁਲਵਿੰਦਰ, ਪਿੰਡ ਪੀਰੂ ਆ ਤੇ ਨਾਲ ਲੱਗਦੇ ਹੋਰ ਆਪਣੇ ਕਿਹੜੇ ਕਿਹੜੇ ਪਿੰਡ ਆ ਜਾਂਦੇ ਇੱਥੇ?
ਪਿੰਡ ਵੀਰ ਨਾਲ ਰੋਡੇ ਵਾਲਾ ਵਾਕੇ ਆ, ਇਸ ਪਾਸੇ ਕੋਟ ਆਸਾ ਸਿੰਘ ਹੋ ਗਿਆ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ
ਤੇ ਬਾਕੀ ਜਿਹੜੀ ਦੂਰੀ ਉਹ ਦਸ ਕੁ ਕਿਲੋਮੀਟਰ ਆ ਫਿਰੋਜ਼ਪੁਰ ਤੋਂ ਕੋਈ ਵੀਰ ਆ ਰਿਹਾ।
ਹਾਂਜੀ ਹਾਂਜੀ ਹਾਂਜੀ। ਤੇ ਖਾਈ ਆਣ ਕੇ ਤੇ ਲਹਿੰਦੇ ਵਾਲੇ ਪਾਸੇ ਨੂੰ ਆਉਣਾ ਤੇ ਤਿੰਨ ਕਿਲੋਮੀਟਰ ਤੇ ਪਿੰਡ ਹੈ ਜੀ ਪੀਰੂ ਵਾਲਾ।
ਮੈਨੂੰ ਲੱਗਦਾ ਵੀਰ ਕੁਲਵਿੰਦਰ ਖਾਈ ਤੋਂ ਪਿੰਡ ਵੀ ਪਹਿਲਾਂ ਇਹੋ ਹੀ ਪੈਂਦਾ ਆਪਣਾ ਹੀ।
ਹਾਂਜੀ, ਪਹਿਲਾਂ ਆਉਂਦਿਆਂ ਪਹਿਲਾਂ ਇਹ ਪਿੰਡ ਆਊਗਾ ਜੀ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਲਓ ਦੋਸਤੋ, ਲਹਿੰਦੇ ਪਾਸੇ ਵੱਲ ਪਿੰਡ ਆ ਤੇ ਬਾਕੀ ਲੋਕੇਸ਼ਨ ਲਾ ਕੇ ਵੀ ਤੁਸੀਂ ਆ ਸਕਦੇ ਜੇ। ਤੇ ਵੀਰ ਕੁਲਵਿੰਦਰ, ਪਸ਼ੂ ਜਿੱਦਾਂ ਕਿ ਆਪਾਂ ਜ਼ਿਕਰ ਕੀਤਾ ਵੀ ਘਰ ਦੇ ਘਰੇਲੂ ਪਸ਼ੂ ਹੀ ਆ, ਕੋਈ ਵਪਾਰ ਦਾ ਕੰਮ ਤੇ ਨਹੀਂ ਹਜੇ ਕੋਈ ਸਟਾਰਟ
ਘਰੇਲੂ ਨੇ ਵੀਰ ਜੀ। ਨਹੀਂ ਨਹੀਂ ਵੀਰ ਜੀ, ਵਪਾਰ ਦਾ ਨਹੀਂ ਗਾ। ਸ਼ਹਿਰ ਦੁੱਧ ਲਿਜਾਂਦੇ ਹਾਂ ਤੇ ਉਹ ਇਸ ਟਾਈਮ ਬੰਦ ਕੀਤਾ ਤੇ ਇਸ ਕਰਕੇ ਸੇਲ ਕਰਦੇ ਆ ਜੀ।
ਨਾ? ਠੀਕ ਹੈ ਜੀ, ਠੀਕ ਹੈ।
ਹਾਂਜੀ,
ਤੇ ਬਾਕੀ ਤੁਸੀਂ ਦੱਸ ਰਹੇ ਜੇ ਵੀ ਵਹਿੜਾਂ ਥੱਲੇ ਦੁੱਧ ਵੀ ਚੰਗਾ ਖਾਸਾ ਹੈ ਹੁਣ।
ਸਾਰੀਆਂ ਥੱਲੇ ਟੌਪ ਦੀਆਂ ਜੀ, ਟੌਪ ਦਾ ਦੁੱਧ ਆ ਜੀ।
ਠੀਕ ਹੈ ਜੀ। ਤੇ ਵੀਰ ਕੁਲਵਿੰਦਰ, ਇੱਕ ਨਿਚੋੜ ਕੱਢਣਾ ਹੋਵੇ ਵੀ ਸੂਈਆਂ ਨੂੰ ਕਿੰਨਾ ਕੁ ਟਾਈਮ ਹੋ ਗਿਆ? ਵੈਸੇ ਸਾਰੀਆਂ ਇੱਕੋ ਟਾਈਮ ਦੇ ਨੇੜੇ ਤੇੜੇ ਸੂਈਆਂ ਕਿ ਥੋੜ੍ਹੇ ਥੋੜ੍ਹੇ ਵਕਫੇ ਦਾ ਹੈਗਾ ਅੰਤਰ ਵਿੱਚ?
ਵੀਰ ਜੀ, ਇਹਨਾਂ ਦਾ ਕੋਈ ਪੰਦਰਾਂ ਵੀਹ ਵੀਹ ਦਿਨ ਦੀ ਵਿੱਥੀ ਆ ਸਾਰੀਆਂ ਦੀ।
ਠੀਕ ਹੈ ਜੀ,
ਆਹ ਢਾਈ ਮਹੀਨਿਆਂ, ਤਿੰਨ ਮਹੀਨਿਆਂ ਦੀ ਏ।
ਜੀ
ਉਹ ਪਰਲੀ ਨਾਲ ਜਿਹੜੀ ਉਹ ਢਾਈ ਮਹੀਨਿਆਂ ਦੀ ਏ ਤੇ ਉਹ ਤੀਜੇ ਨੰਬਰ ਵਾਲੀ ਸਾਢੇ ਤਿੰਨਾਂ ਮਹੀਨਿਆਂ ਦੀ ਏ ਸੂਈ।
ਠੀਕ ਹੈ ਜੀ। ਮਤਲਬ ਕਿ ਢਾਈ ਢਾਈ ਤੇ ਤਿੰਨਾਂ ਮਹੀਨਿਆਂ ਦਾ ਜਿਹੜਾ ਹੈਗਾ ਵਿੱਚ।
ਹਾਂਜੀ
ਠੀਕ ਹੈ ਜੀ, ਉੱਚਾ ਸੂਆ। ਤੇ ਵੀਰ ਕੁਲਵਿੰਦਰ, ਪਹਿਲੇ ਨੰਬਰ ਤੋਂ ਸਟਾਰਟ ਇਸ ਵਹਿੜ ਤੋਂ ਕਰ ਲਈਏ ਆਪਾਂ।
ਹਾਂਜੀ ਵੀਰ ਜੀ, ਇਹ
ਤੇ ਕੀ ਡਿਟੇਲ ਆ ਵੀਰ, ਸੂਆ ਕਿੰਨਵਾਂ ਸੂਈ ਹੈ ਆਪਣੇ ਕੋਲੇ?
ਇਹ ਦੂਜਾ ਸੂਆ ਵੀਰ ਜੀ।
ਦੂਜਾ ਸੂਆ।
ਹਾਂਜੀ।
ਤੇ ਇਹ ਢਾਈ ਕੁ ਮਹੀਨੇ ਦਾ ਸਮਾਂ ਦੱਸਤਾ ਤੁਸੀਂ ਇਹਨੂੰ, ਤਿੰਨ ਮਹੀਨੇ ਦਾ।
ਤੇ ਇਹ ਤਿੰਨ ਮਹੀਨੇ ਦਾ ਜੀ। ਹਾਂਜੀ।
ਤੇ ਬੱਚਾ ਇਹਦੇ ਮਗਰ ਹੈਗਾ ਜਰਸੀ।
ਵੱਛਾ ਹੀ ਜਰਸੀ ਵੱਛਾ ਹੈ ਜੀ, ਜਰਸੀ ਵੱਛਾ ਪਾ ਗਈ ਸੀ ਇਹ।
ਠੀਕ ਹੈ ਜੀ, ਮਤਲਬ ਕਿ ਏ ਆਈ ਜਿਹੜੀ ਉਹ ਜਰਸੀ ਸੀਮਨ ਹੀ ਆਪਾਂ।
ਹਾਂਜੀ। ਜਰਸੀ ਇਹ ਮੈਂ ਇੱਥੋਂ ਆਪਦੇ ਰਿਸ਼ਤੇਦਾਰਾਂ ਤੋਂ ਲਈ ਸੀ, ਉਹਨਾਂ ਨੇ ਸੀਮਨ ਭਰਾਇਆ ਹੋਇਆ ਸੀਗਾ ਤੇ ਜਰਸੀ ਵੱਛਾ ਪਾਈ ਆ ਉਹਨਾਂ ਕਿਹਾ ਜਰਸੀ ਸੀਮਨ ਲਵਾਇਆ ਹੋਇਆ ਤੇ ਜਰਸੀ ਵੱਛਾ ਜੀ ਇਹਦੇ ਮਗਰ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ, ਠੀਕ ਆ।
ਹਾਂਜੀ, ਇਹ ਹੈਗਾ ਜੀ ਇਸ ਟਾਈਮ ਵੀ ਦਿਖਾ
ਤੇ ਹੁਣ ਇਹਦੇ ਥੱਲੇ ਮਿਲਕ ਕਿੰਨਾ ਜੀ ਹੁਣ ਮੌਕੇ ਤੇ?
ਮਿਲਕ ਇਸ ਟਾਈਮ ਨੈਟ ਜਿਹੜਾ ਆਪਾਂ ਮਿਣ ਕੇ ਤੋਲ ਕੇ ਕੰਡੇ ਤੇ ਦਵਾਂਗੇ ਤੇਈ ਕਿਲੋ ਲੀਟਰ ਮਰਵਾ ਕੇ ਜੀ।
ਤੇਈ ਕਿੱਲੋ ਜੀ।
ਹਾਂਜੀ, ਤੇ ਉਵੇਂ ਦਿੱਖ ਜਿਹੜੀ ਚੌਵੀ ਸਾਢੇ ਚੌਵੀ ਦੀ ਆ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਬਿਲਕੁਲ ਸਾਫ ਸੁਥਰੀ ਜੀ, ਗਰੰਟੀ ਹੋਊਗੀ।
ਬਾਕੀ ਚੋਣ ਚਾਣ ਦੀਆਂ ਸਾਫ ਸੁਥਰੀ ਆ, ਕੋਈ ਵੰਗਾ ਵੁੰਗਾ ਪਾ ਲੈਨੇ ਆ?
ਭਾਵੇਂ ਅਸੀਂ ਤਾਂ ਕਦੀ ਜੂੜ ਪਾਇਆ ਨਹੀਂ ਜੀ, ਤੇ ਜਿੰਨੇ ਉਂਝ ਬਹਿਣਾ ਜੂੜ ਵੀ ਪਾ, ਜੇ ਪਾਉਣਾ ਤਾਂ ਪਾ ਲਓ ਜੀ, ਨਹੀਂ ਪਾਉਣਾ ਨਾ ਪਾਓ, ਆਪਣੇ ਤੇ ਆ ਜੀ।
ਅੱਛਾ ਜੀ, ਜੂੜ ਜੱਟ। ਠੀਕ ਹੈ ਜੀ, ਠੀਕ ਹੈ ਜੀ।
ਮੈਂ ਕਦੀ ਨਹੀਂ ਪਾਇਆ ਜੀ।
ਲਿਆਓ ਵੀਰ ਖੋਲ ਕੇ ਤੋੜ ਕੇ ਦਿਖਾਈਏ।
ਕੋ
ਤੇ ਪਿਛਲੇ ਸੂਬੇ ਵੀ ਦੁੱਧ ਇੰਨਾ ਰਿਹਾ ਸੀਗਾ ਜੀ?
ਹਾਂਜੀ ਹਾਂਜੀ, ਇਹ ਨਾ ਵੀਰ ਜੀ ਅਸਲ ਦੇ ਵਿੱਚ ਇਹਦਾ ਦੁੱਧ ਸਤਾਈ ਅਠਾਈ ਲੀਟਰ ਸੀ ਤੇ ਹੁਣ ਥੋੜਾ ਜਿਹਾ ਆਪ ਖੁਰਾਕ ਘੱਟ ਹੀ ਕਰਕੇ ਤੇ ਆ ਗਈ ਹੈ ਤੇਈ ਚੌਵੀ ਤੇ ਨਹੀਂ ਗਾ ਦੁੱਧ ਅਠਾਈ ਲੀਟਰ ਸੀ ਇਹਦੇ ਥੱਲੇ।
ਹਾਂਜੀ, ਠੀਕ ਹੈ ਜੀ। ਲਓ ਦੋਸਤੋ, ਹੁਣ ਨੈਟ ਜਿਹੜਾ ਦੁੱਧ ਤੇਈ ਕਿੱਲੋ ਇਸ ਵੈੜ ਦੇ ਥੱਲੇ ਹਾਜ਼ਰ ਆ। ਐਚ ਐਫ ਬਰੀਡ ਦੇ ਵਿੱਚ ਇਹ ਵੈੜ ਆ। ਬਾਕੀ ਹਾਈਟ ਕੱਦ ਤੁਸੀਂ ਵੇਖ ਕੇ ਚੈੱਕ ਕਰ ਲਓ, ਬੇਲ ਬੂਲ ਸੋਹਣੀ ਆ। ਕੱਦ ਵੀ ਨਾਰਮਲ ਇੱਕ ਵੱਡੀਆਂ ਵੈੜਾਂ ਦੇ ਵਿੱਚ ਆਉਂਦਾ, ਜਿੱਦਾਂ ਆਪਾਂ ਇੱਕ ਐਚ ਐਫ ਬਰੀਡ ਦੀਆਂ ਵੈੜਾਂ ਦੇਖਦੇ ਆ। ਤੇ ਮਾਰਨਿੰਗ ਅੱਜ ਚੁਵਾਈ ਕਿੰਨੇ ਕੁ ਟਾਈਮ ਤੇ ਹੋਈ ਆ ਵੀਰ?
ਵੀਰੇ ਸਾਢੇ ਪੰਜ ਨੈਟ ਚੋਈਦਾ ਜੀ।
ਲਓ ਜੀ, ਸਾਢੇ ਕੁ ਪੰਜ ਵਜੇ ਦੋਸਤੋ ਚੁਵਾਈ ਇਹਨਾਂ ਦੀ ਹੋ ਚੁੱਕੀ ਆ। ਤੇ ਹੁਣ ਟਾਈਮ ਇੱਕ ਵਾਰੀ ਤੁਹਾਨੂੰ ਫਿਰ ਆਪਾਂ ਰਿਪੀਟ ਕਰਦੇ ਨੇ ਵੀ ਗਿਆਰਾਂ ਕੁ ਵਜੇ ਦਾ ਜਿਹੜਾ ਹੁਣ ਸਮਾਂ ਹੈਗਾ, ਠੀਕ ਆ। ਸੋ ਤੇਈ ਕਿੱਲੋ ਦੁੱਧ ਇਸ ਵੈੜ ਦੇ ਥੱਲੇ ਹੁਣ ਹਾਜ਼ਰ ਆ, ਜਿਹੜਾ ਕਿਸੇ ਵੀਰ ਨੇ ਆਣ ਕੇ ਚੋ ਕੇ ਵੇਖ ਲੈਣਾ। ਬਾਕੀ ਆਹ ਥਣ ਇੱਕ ਵਾਰੀ ਤੁਹਾਨੂੰ ਥੋੜ੍ਹਾ ਜਿਹਾ ਹੋਰ ਨੇੜੇ ਤੋਂ ਦਿਖਾ ਦਈਏ।
ਆ ਦੇਖੋ ਇਹ ਠੰਡੀ ਸੀ, ਜਿਵੇਂ ਮਰਜ਼ੀ ਆ, ਧਾਰਾ ਮਾਰ ਦਿੰਦੇ ਜੀ।
ਅੱਛਾ ਆ ਮਾਰ ਦਿਓ ਵੀਰ, ਕੁਲਵਿੰਦਰ ਮਾਰ ਦਿਓ ਦੋ ਦੋ ਵੀਰ।
ਹਾਂਜੀ, ਆ ਦੇਖ ਲਓ, ਕੋਈ ਭੂਰ ਛੱਟਾ ਨਹੀਂ, ਕੋਈ ਕੁਛ ਨਹੀਂ ਜੀ।
ਲਓ ਵੀ, ਠੀਕ ਹੈ ਜੀ। ਸੋ ਦੋਸਤੋ, ਇਹਦਾ ਬੱਚਾ ਆਪਾਂ ਤੁਹਾਨੂੰ ਲਾਸਟ ਵਿੱਚ ਦਿਖਾ ਦਾਂਗੇ। ਜਰਸੀ ਬਰੀਡ ਦਾ ਵੀਰਾਂ ਦਾ ਜਿਹੜਾ ਬੱਚਾ ਇਹਨੇ ਪਾਇਆ ਸੀ ਇਸ ਵਾਰ, ਤੇ ਤੇਈ ਕਿੱਲੋ ਦੀ ਮਾਲਕਣ ਆ ਹੁਣ ਕਰਮਾਂ ਵਾਲੀ, ਤੇ ਟਾਈਮ ਵੀ ਤਿੰਨ ਕੁ ਮਹੀਨੇ ਦੇ ਲੱਗ ਸਮ ਹੋ ਗਿਆ ਜਿਹੜਾ ਅੱਜ ਸੂਈ ਨੂੰ। ਬਾਕੀ ਥਣ ਲੇਵੇ ਦੀ ਸਾਫ ਸੁਥਰੀ ਆ, ਕੋਈ ਇੱਕ ਇੱਕ ਦੋ ਦੋ ਧਾਰਾਂ ਮਾਰ ਕੇ ਜਿਹੜੀ ਤੁਹਾਨੂੰ ਤਸੱਲੀ ਆਪਾਂ ਕਰਵਾਤੀ ਹੈ ਵਿੱਚ। ਤੇ ਵੀਰ ਕੁਲਵਿੰਦਰ ਸਿੰਘ ਕੀ ਕਰਦੇ ਆ ਮੁੱਲ ਇਹਦਾ?
ਇਹਦਾ ਵੀਰ ਜੀ ਦੇਣ ਲੈਣ ਸੱਤਰ ਹਜ਼ਾਰ ਦੀ ਨੈਟ ਦੇ ਦੇਵਾਂਗੇ।
ਸੱਤਰ ਦੀਆਂ ਜੀ, ਸੱਤਰ ਹਜ਼ਾਰ ਦੀ ਹਾਂ ਨਾ ਵਿੱਚੋਂ ਕੋਈ ਛੋੜ ਛੱਪਾ?
ਹਾਂਜੀ ਹਾਂ ਨਾ ਵੀਰ, ਮਾਨਤਾਨ ਜੇ ਕੋਈ ਵੀਰ ਛਪਾਇਆ ਆਵੇਗਾ ਉਹਦਾ ਮਾਨਤਾਨ ਜ਼ਰੂਰ ਕਰਾਂਗੇ, ਜਿੰਨੇ ਜੋਗੇ ਕੋਈ ਮਾਨ ਕਰ ਦੇਵਾਂਗੇ ਜੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਤੇ ਸੱਜਰ ਦਾ ਦੁੱਧ ਤੁਸੀਂ ਦੱਸਿਆ ਵੀ ਸਤਾਈ ਅਠਾਈ ਭਰਿਆ ਇਹਨੇ, ਮਤਲਬ ਕਿ ਜਦੋਂ ਸਟਾਰਟਿੰਗ ਪੀਕ ਤਾਂ ਚੱਲੀ ਸੀ ਕੋਈ ਵੀਹਾਂ ਪੱਚੀਆਂ ਦਿਨਾਂ ਦੀ ਗੱਲ ਕਰ ਲਈਏ।
ਅਠਾਈ ਕਿੱਲੋ ਜੀ, ਅਠਾਈ ਕਿੱਲੋ ਠੀਕ ਹੈ। ਹਾਂਜੀ ਹਾਂਜੀ,
ਠੀਕ ਹੈ ਜੀ। ਲਓ ਦੋਸਤੋ, ਹੁਣ ਜਿੰਨਾ ਦੁੱਧ ਆ ਤੇਈ ਕਿੱਲੋ ਵੀਰਾਂ ਦਾ ਵੀ ਆਪਾਂ ਚਵਾ ਦਾਂਗੇ ਤੇਈ ਕਿੱਲੋ ਮੌਕੇ ਤੇ।
ਨੈਟ ਜਿਹੜਾ
ਬਾਕੀ ਕੋਈ ਵੀਰ ਆ ਕੇ ਆਪਦੀ ਤਸੱਲੀ ਕਰ ਸਕਦਾ, ਠੀਕ ਹੈ ਜੀ। ਥਣ ਲੇਵੇ ਦੀ ਸਾਫ ਸੁਥਰੀ ਆ।
ਤੇ ਬਾਕੀ ਮਾਰਨਿੰਗ ਸਵੇਰ ਚਵਾਈ ਕੋਈ ਪੰਜ ਕੁ ਵਜੇ ਦੀ ਹੋਈ ਆ, ਠੀਕ ਆ ਜੀ। ਸੱਤਰ ਹਜ਼ਾਰ ਦੇ ਵਿੱਚੋਂ ਮਾਨਤਾਨ ਹੋ ਜਾਊਗਾ, ਕੋਈ ਸੱਜਣ ਆਉਂਦਾ ਘਰ। ਅੱਛਾ ਵੀਰ ਕੁਲਵਿੰਦਰ ਸਿੰਘ, ਜਿਹੜੀ ਅਗਲੇ ਸੈਕਿੰਡ ਨੰਬਰ ਤੇ ਇਹ ਹੈਗੀ ਆ ਗਈ ਵੈੜ ਆਪਣੇ ਕੋਲ,
ਇਹ ਵੀਰ ਜੀ ਇਹ ਵੀ ਦੂਜਾ ਸੂਆ ਕਰਦੀ ਵੈੜ ਹੈ ਜੀ।
ਦੂਜਾ ਸੂਆ।
ਹਾਂਜੀ,
ਤੇ ਪਹਿਲਾ ਸੂਆ ਆਪਾਂ ਘਰੇ ਚੋਈਏ, ਤੇ ਕੀ ਪਹਿਲੇ ਸੂਬੇ ਦਾ ਕਿੰਨਾ ਕੁ ਮਿਲਕ ਰਿਹਾ ਇਹਦਾ?
ਘਰੇ ਚੋਈ ਹੈ ਜੀ। ਪਹਿਲੇ ਸੂਏ ਚੌਵੀ ਲੀਟਰ ਇੰਦਾ ਰਿਹਾ ਜੀ।
ਚੌਵੀ ਲੀਟਰ।
ਹਾਂਜੀ,
ਤੇ ਇਸ ਵਾਰ ਇਹਨੂੰ ਸਮਾਂ ਅੱਜ ਕਿੰਨਾ ਕੁ ਹੋ ਗਿਆ ਸੂਈ ਨੂੰ?
ਇਹਨੂੰ ਢਾਈ ਮਹੀਨੇ ਜੀ।
ਢਾਈ ਮਹੀਨੇ।
ਹਾਂਜੀ,
ਠੀਕ ਹੈ ਵੀਰੇ। ਲਓ ਦੋਸਤੋ, ਢਾਈ ਮਹੀਨੇ ਦਾ ਸਮਾਂ ਇਸ ਵੈੜ ਨੂੰ ਹੋ ਗਿਆ, ਦੂਜਾ ਸੂਆ ਇਹ ਸੂਈ ਆ। ਤੇ ਬੱਚਾ ਇਹਦੇ ਮਗਰ ਹੈਗਾ ਕੋਈ?
ਬੱਚਾ ਮਰ ਗਿਆ ਸੀ ਜੀ ਇਹਦਾ। ਜਿਹੜਾ ਸਹੀ ਹੈ ਜੀ ਉਹ ਸਹੀ ਗੱਲ ਕਰਾਂਗੇ, ਨਜਾਇਜ਼ ਨਹੀਂ ਕਰਾਂਗੇ ਆਪਾਂ।
ਬੱਚਾ ਮਰ ਗਿਆ। ਠੀਕ ਹੈ ਜੀ, ਠੀਕ। ਹੁਣ ਦੁੱਧ ਇਹਦੇ ਥੱਲੇ ਕੀ ਸੀਗਾ?
ਇਸ ਟਾਈਮ ਜਿਹੜਾ ਆਪਾਂ ਲੀਟਰ ਮਰਵਾ ਕੇ ਵੀਰ ਜੀ ਦਵਾਂਗੇ ਇੱਕੀ ਲੀਟਰ ਮਿਣ ਕੇ ਹੈਗਾ ਬਾਈ ਹੈ, ਬਾਕੀ ਆਪਾਂ ਇੱਕੀ ਦੀ ਗਾਰੰਟੀ ਦਵਾਂਗੇ ਜੀ।
ਠੀਕ ਹੈ ਜੀ।
ਹਾਂਜੀ,
ਲਓ ਦੋਸਤੋ, ਹੋਵੇ ਨਾ ਹੋਵੇ ਤੇ ਦੱਸਣ ਮੁਤਾਬਕ ਵੀਰਾਂ ਦਾ ਵੀ ਬਾਈ ਹੋਵੇ, ਪਰ ਇੱਕੀ ਕਿੱਲੋ ਆਪਾਂ ਬਣਾ ਦੇਵਾਂਗੇ ਦੁੱਧ। ਜਿਹੜਾ ਕਿਸੇ ਵੀਰ ਨੇ ਕੰਡਾ ਕਰਨਾ ਕੰਡਾ ਕਰ ਲੇ, ਤਸੱਲੀ ਆਪ ਕਰ ਲਿਓ, ਠੀਕ ਆ ਜੀ। ਇੱਕੀ ਲੀਟਰ ਤੇ ਇਹ ਜਿਹੜੀ ਵੈੜ ਹੁਣ ਚੱਲ ਰਹੀ ਆ। ਬਾਕੀ ਨਸਲ ਬਰੀਡ ਦੇ ਵਿੱਚ ਪੂਰੀ ਆ ਤੇ ਕੱਦ ਕਾਠ ਇਸ ਵੈੜ ਦਾ ਵੀ ਚੰਗਾ ਖਾਸ। ਸੋ ਦੋਸਤੋ, ਇਹ ਬੱਚਾ ਇਹਦਾ ਐਕਸਪਾਇਰ ਹੋ ਗਿਆ ਸੀ ਕੋਈ ਸਟਾਰਟਿੰਗ ਤੋਂ ਜਦੋਂ ਸੂਈ ਆ। ਹਾਂਜੀ ਹਾਂਜੀ, ਇੱਧਰ ਥੱਲੇ ਲੈ ਗਏ ਜੀ। ਹਾਂਜੀ ਹਾਂਜੀ, ਹਾਂ ਹਾਂ ਹਾਂ, ਜਾਣ ਦਿਓ ਜੀ, ਹੁਣ ਪਿੱਛੇ ਪਿੱਛੇ ਜਾਣ ਦਿਓ, ਲੰਮਾ ਤੋਰ ਦਿਓ,
ਗਰ
ਠੀਕ ਹੈ ਜੀ। ਸੋ ਬਾਕੀ ਵੇਲ ਕਾਫੀ ਸੋਹਣੀ ਆ ਦੋਸਤੋ, ਚੰਗੇ ਸੀਮਨ ਦੀ ਵੈੜ ਜਾਪਦੀ ਆ। ਬਾਕੀ ਕਰੈਕਟਰ ਤੇ ਠੀਕ ਮਦਰ ਦਾ ਜੀ, ਠੀਕ ਹੈ ਜੀ।
ਫਾਰਮ ਚੋਂ ਲਿਆਂਦੀ ਸੀ, ਇਹਦਾ ਮਾਂ ਦਾ ਪੈਂਤੀ ਲੀਟਰ ਰਿਕਾਰਡ ਹੈ ਜੀ। ਹਾਂਜੀ,
ਬਾਕੀ ਬੇਨ ਬੂਨ ਇਹਦੀ ਹਵਾਨੇ ਤੇ ਵੀ ਕਾਫੀ ਸੋਹਣੀ ਆ। ਹਵਾ ਬਿਲਕੁਲ ਜਿਹੜਾ ਦੋਸਤੋ ਥਣ ਦਾ ਸਾਈਜ਼ ਵੀ ਹੱਥੀ ਚਵਾਈ ਵਾਲਾ, ਤੇ ਵੈਸੇ ਮੋਸਟਲੀ ਚਵਾਈ ਆਪਾਂ ਹੱਥੀ ਕਰਦੇ ਆ, ਕੋਈ ਮਸ਼ੀਨੀ ਚਵਾਈ ਤੇ ਨਹੀਂ ਹੈਗੀ ਵੀਰ ਕੁਲਵਿੰਦਰ?
ਨਹੀਂ ਜੀ, ਮਸ਼ੀਨੀ ਨਹੀਂ ਹੈਗੀ, ਮਸ਼ੀਨ ਰੱਖੀ ਨਹੀਂ ਜੀ।
ਠੀਕ ਹੈ ਜੀ। ਲਓ ਵੀ ਦੋਸਤੋ, ਹੱਥੀ ਚਵਾਈ ਆ। ਨਾਰਮਲੀ ਇਹਨਾਂ ਤਿੰਨਾਂ ਵੈੜਾਂ ਦੀ ਜਿਹੜੀ ਚਵਾਈ ਹੱਥੀ ਹੁੰਦੀ ਆ। ਇੱਕੀ ਲੀਟਰ ਹੁਣ ਇਸ ਵੈੜ ਦੇ ਥੱਲੇ ਜਿਹੜਾ ਦੁੱਧ ਹਾਜ਼ਰ ਆ, ਜਿਹੜਾ ਕਿਸੇ ਭਰਾ ਨੇ ਆ ਕੇ ਚੋ ਲੈਣਾ, ਤਸੱਲੀ ਕਰ ਲੈਣੀ, ਠੀਕ ਆ। ਵੇਲ ਬੂਲ ਸੋਹਣੀ ਆ। ਬਾਕੀ ਦੋ ਦੋ ਧਾਰਾਂ ਵੀਰ ਕੁਲਵਿੰਦਰ ਸਿੰਘ ਦੀਆਂ ਵੀ ਮਾਰ ਦਈਏ।
ਹਾਂਜੀ, ਜ਼ਰੂਰ ਜੀ। ਹਲੋ,
ਠੀਕ ਹੈ ਜੀ। ਲਓ ਦੋਸਤੋ, ਅੱਗੇ ਜਿਹੜਾ ਕੋਈ ਵੀਰ ਬਰੀਡ ਦੇ ਉੱਪਰ ਕੰਮ ਕਰਨਾ ਚਾਹੁੰਦਾ, ਵੈੜ ਚੰਗੀ ਆ। ਮਦਰ ਮਿਲਕ ਵੀ ਵੀਰ ਨੇ ਦੱਸਦਾ ਕੋਈ ਪੈਂਤੀ ਲੀਟਰ ਇਹਦੀ ਮਦਰ ਦਾ ਮਿਲਕ ਸੀਗਾ। ਤੇ ਆਪ ਵੀਰ ਕੁਲਵਿੰਦਰ ਹੁਣ ਮੰਨ ਲਾ ਵੀ ਇਹਨੂੰ ਤਿੰਨ ਕੁ ਮਹੀਨੇ, ਢਾਈ ਕੁ ਮਹੀਨੇ ਦਾ ਸਮਾਂ ਹੋ ਗਿਆ ਸੂਈ ਨੂੰ।
ਢਾਈ ਮਹੀਨੇ ਦਾ ਹੋ ਗਿਆ। ਅੱਜ ਇਹ ਕੱਲ ਦੀ ਸ਼ਾਮੀ ਹੀਟ 'ਚ ਆਈ ਹੈ ਤੇ ਅੱਜ ਇਹਦਾ ਸ਼ਾਮ ਨੂੰ ਏ ਆਈ ਕਰਾ ਦੇਵਾਂਗੇ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ, ਅੱਜ ਸ਼ਾਮ ਨੂੰ ਕਰਾ ਦੇਵਾਂਗੇ ਜੀ।
ਹੁਣ ਹੀਟ ਇਸ ਵਕਤ?
ਉਹ ਉਵੇਂ ਦੇ ਥੱਲੇ ਤੇਈ ਚੌਵੀ ਲੀਟਰ, ਤੇਈ ਲੀਟਰ ਦੁੱਧ ਦੇ, ਪਰ ਹੀਟ 'ਚ ਆਉਣ ਕਰਕੇ ਇਸ ਟਾਈਮ ਇੱਕੀ ਲੀਟਰ ਦਾ ਆਪਾਂ ਚਵਾ ਕੇ ਦੇਵਾਂਗੇ।
ਠੀਕ ਹੈ ਜੀ, ਠੀਕ ਹੈ ਜੀ। ਅੱਛਾ, ਸਟਾਰਟਿੰਗ ਜਦੋਂ ਪੀਕ ਤੇ ਸੀ ਤਾਂ ਤੇਈ ਚੌਵੀ ਲੀਟਰ ਤੱਕ ਹੀ ਰਿਹਾ ਕੰਮ, ਛੱਬੀ ਲੀਟਰ, ਪੱਚੀ ਪਲੱਸ ਹੀ ਚੱਲੀ।
ਜਦੋਂ ਨਹੀਂ ਛੱਬੀ ਲੀਟਰ ਸੀ ਇਹਦੇ। ਹਾਂਜੀ, ਪੱਚੀ ਪਲੱਸ ਹੈ ਜੀ।
ਠੀਕ ਹੈ ਜੀ। ਲਓ ਦੋਸਤੋ, ਪੱਚੀ ਪਲੱਸ ਚੱਲੀ ਸੀਗੀ। ਹੁਣ ਨਾਲ ਦੀ ਨਾਲ ਇੱਕ ਵੇਰਵਾ ਪਾਈ ਜਾਂਦੇ ਪਏ ਆ ਵੀ ਟਾਈਮ ਵੀ ਤੁਹਾਨੂੰ ਦੱਸ ਦਿੰਦੇ ਆਪਾਂ ਵੀ ਜਿੰਨਾ ਜਿੰਨਾ ਸਮਾਂ ਹੋ ਗਿਆ ਸੂਈਆਂ ਨੂੰ, ਉਹ ਹਿਸਾਬ ਨਾਲ ਕੋਈ ਵੀਰ ਜੱਜਮੈਂਟ ਕਰ ਲੇ। ਹੁਣ ਵੀ ਜਿਹੜਾ ਇੱਕੀ ਕਿੱਲੋ ਤੁਸੀਂ ਚੋ ਕੇ ਤਸੱਲੀ ਕਰ ਸਕਦਾ ਕੋਈ ਵੀਰ। ਆ ਲਓ ਜੀ, ਠੀਕ ਹੈ। ਤੇ ਕੁਲਵਿੰਦਰ ਵੀਰ, ਫਿਰ ਇਹਦਾ ਮੁੱਲ ਕੀ ਕਰਦੇ ਆ, ਲੈਣ ਦੇਣ ਕੀ ਰਹੂਗਾ?
ਇਹਦਾ ਵੀ ਵੀਰ ਸੇਮ ਹੀ ਹੈ, ਸੱਤਰ ਡਿਮਾਂਡ ਵੀਰ, ਸੱਤਰ ਲੈਣ ਦੇਣ ਕਰਾਂਗੇ ਜੀ ਉਹਦੇ।
ਹਾਂਜੀ ਹਾਂਜੀ ਸੱਤਰ।
ਹਾਂਜੀ
ਠੀਕ ਹੈ ਜੀ। ਬਾਕੀ ਮੌਕੇ ਤੇ ਤਿੰਨੇ ਵਹਿੜਾਂ ਦੇ ਵਿੱਚੋਂ ਛੋਟ ਛਾਪਾ ਹੁੰਦਾ ਦੱਸੇ ਰੇਟ ਚੋਂ?
ਵੀਰ, ਜੇ ਕੋਈ ਮੇਰਾ ਵੀਰ ਘਰੇ ਫਾਰਮ ਤੇ ਆਪਦਾ ਕੰਮ ਕਰਨਾ ਚਾਹੁੰਦਾ, ਇਕੱਠੀਆਂ ਦਾ ਸੌਦਾ ਕਰਦਾ ਤੇ ਉਹ ਮਾਨਤਾਨ ਪੂਰਾ ਵਿੱਚੋਂ ਕਰ ਦਵਾਂਗੇ ਜਿੰਨੇ ਜੋਗਾ ਦੋ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਮਤਲਬ ਕਿ ਉਹ ਜਿੰਨਾ ਰੇਟ ਇਹਨਾਂ ਦਾ ਟੋਟਲ ਬਣਿਆ ਕੱਲੀ ਕੱਲੀ ਦਾ, ਉਹਦੇ 'ਚੋਂ ਵਧੇਰੇ ਡਿਸਕਾਊਂਟ ਉਹ ਕਰ ਦੋਗੇ।
ਟੋਟਲ ਬਣੇਗਾ ਉਹਦੇ ਵਿੱਚੋਂ ਮਾਨਤਾਨ ਕਰ ਦਵਾਂਗੇ। ਹਾਂਜੀ, ਕੱਲੀ ਕੱਲੀ ਦਾ ਅਲੱਗ ਹੋਊਗਾ ਤੇ ਇਕੱਠੀਆਂ ਦਾ ਅਲੱਗ ਹੋਊਗਾ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਆ। ਲਓ ਦੋਸਤੋ, ਸੱਤਰ ਹਜ਼ਾਰ ਪਹਿਲੀ, ਸੱਤਰ ਹਜ਼ਾਰ ਸੈਕਿੰਡ ਨੰਬਰ ਤੇ ਇਸ ਵੈੜ ਦਾ। ਇਸ ਤੋਂ ਬਾਅਦ ਇੱਕ ਲਾਸਟ ਵਿੱਚ ਜਿਹੜੀ ਹੈ ਤੀਸਰੇ ਨੰਬਰ ਤੇ ਆਹ ਵੈੜ ਤੁਹਾਨੂੰ ਦਿਖਾਉਣੀ ਹੈ, ਤੇ ਇਹ ਗਾਵਾਂ ਦੇ ਵਿੱਚ ਹੀ ਆ ਜਾਂਦੀ ਹੈ। ਸੂਆ ਵੀਰ ਤੋਂ ਪੁੱਛ ਲੈਂਦੇ ਹਾਂ। ਵੀਰ ਕੁਲਵਿੰਦਰ ਦੀ ਡਿਟੇਲ ਇੱਕ ਵਾਰੀ ਸਾਂਝੀ ਕਰ ਦਈਏ। ਇਹਨੂੰ ਸੂਈ ਨੂੰ ਅੱਜ ਕਿੰਨਾ ਕੁ ਸਮਾਂ ਹੋ ਗਿਆ?
ਇਹਨੂੰ ਸਾਢੇ ਤਿੰਨ ਮਹੀਨੇ ਆ ਜੀ, ਮਗਰ ਇਹਦੇ ਵੱਛੀ ਏ, ਪਰ ਵੀਰ ਜੀ ਦੇਣੀ ਨਹੀਂ ਗੀ, ਉਹ ਰੱਖਣੀ ਹੈ।
ਅੱਛਾ ਜੀ, ਵੱਛੀ ਐਚ ਐਫ ਬਰੀਡ ਦੇ ਵਿੱਚ ਹੀ ਹੈ।
ਐਚ ਐਫ ਹੈ ਜੀ, ਉਹ ਚਾਅ ਨਾਲ ਪਾਲਦੇ ਪਏ ਆ ਤੇ ਉਹ ਨਹੀਂ ਦੇਣੀ ਜੀ।
ਅੱਛਾ, ਕਿਸੇ ਚੰਗੇ ਸੀਮਨ ਦੀ ਰਖਾਇਆ, ਕੋਈ ਚੰਗਾ ਸੀਮਨ ਰਖਾਇਆ ਸੀ?
ਹਾਂਜੀ, ਸਨੋਮੈਨ ਦੀ ਸੀ ਉਹ, ਸੈਕਸਡ ਸਿਮਨ ਦੀ, ਉਹ ਸਨੋਮੈਨ ਦੀ, ਤੇ ਉਹ ਦੇਣੀ ਨਹੀਂ ਤਾਂ ਕਰਕੇ ਰੱਖਣੀ ਹੈ ਜੀ, ਚਾਅ ਨਾਲ ਪਾਲਦੇ ਪਏ ਆ।
ਸਨੋਮੈਨ। ਅੱਛਾ ਅੱਛਾ ਅੱਛਾ, ਚਾਅ ਨਾਲ ਪਾਲਦੇ ਪਏ।
ਹਾਂਜੀ,
ਤੇ ਸਮਾਂ ਇਹਨੂੰ ਅੱਜ ਤਿੰਨ ਕੁ ਮਹੀਨੇ ਦਾ ਹੋ ਗਿਆ ਸੂਈ ਨੂੰ।
ਸਾਢੇ ਤਿੰਨ ਮਹੀਨੇ ਜੀ।
ਅੱਛਾ, ਸੂਆ ਕੁਲਵਿੰਦਰ ਭਾਈ ਤੀਜਾ ਹੋਊਗੀ ਕਿ?
ਤੀਜਾ ਹੈ ਜੀ, ਤੀਜਾ। ਘਰ ਦੀ ਵੈੜ ਹੈ ਜੀ ਇਹ ਤਾਂ, ਆਪਣੇ ਘਰੇ ਹੀ ਇਹ ਸੂਈ ਸੀ, ਇਹਦੀ ਮਾਂ ਦਾ ਮਾਂ ਆਪਣੇ ਘਰੋਂ ਗਈ ਹੈ ਜੀ।
ਠੀਕ ਹੈ, ਠੀਕ ਹੈ ਜੀ।
ਹਾਂਜੀ
ਅੱਛਾ, ਇਹਦੇ ਜੇਕਰ ਮਿਲਕ ਦੀ ਗੱਲ ਕਰ ਲਈਏ, ਅੱਜ ਤਿੰਨ ਮਹੀਨੇ ਦਾ ਸਮਾਂ ਹੋ ਗਿਆ, ਤੇ ਹੁਣ ਇਸ ਵਕਤ ਇਹਦੇ ਥੱਲੇ ਦੁੱਧ ਕਿੰਨਾ ਹੈ, ਤੇ ਜਦੋਂ ਪੀਕ ਤੇ ਚੱਲੀ ਆ ਸਟਾਰਟਿੰਗ ਤੇ ਉਦੋਂ ਕਿੰਨਾ ਦੁੱਧ ਸੀ?
ਹਾਂਜੀ। ਪੀਕ ਤੇ ਪੀਕ ਤੇ ਵੀਰ ਇਹਦੇ ਇੱਕ ਥੱਲੇ ਨੈਟ ਤੀਹ ਕਿੱਲੋ ਸੀ, ਇਸ ਟਾਈਮ ਇੱਕੀ ਬਾਈ ਲੀਟਰ ਦੁੱਧ ਹੈਗਾ ਜੀ।
ਹਾਂਜੀ,
ਇੱਕੀ ਦੇ ਆਪਾਂ ਜਿਹੜਾ ਤੋਲ ਕੇ ਦਵਾਂਗੇ ਜੀ।
ਅੱਜ ਇੱਕੀ ਆਪਾਂ ਲੀਟਰ ਤੋਲ ਦਿਆਂਗੇ ਕੰਡੇ ਤੇ ਹੈ।
ਹਾਂਜੀ, ਅੱਜ ਜਿਹੜੀ ਅੱਜ ਦੀ ਗੱਲ ਹੈ ਉਹ ਇੱਕੀ ਲੀਟਰ ਦੇਵਾਂਗੇ ਜੀ,
ਠੀਕ ਹੈ ਜੀ, ਠੀਕ ਹੈ। ਲਓ ਦੋਸਤੋ, ਇਹ ਜਿਹੜੀ ਵੈੜ ਹੈ ਵੀ ਵੀਰਾ ਬੰਦਾ ਵੀ ਆਪਣੇ ਘਰ ਦੀ ਆ, ਜੰਮੀ ਪਲੀ ਇੱਥੇ ਆ, ਪਹਿਲਾ ਸੂਆ ਦੂਜਾ ਸੂਆ ਘਰੇ ਚਵਾਈ ਕੀਤੀ ਆ, ਤੇ ਹੁਣ ਤੀਜੇ ਸੂਬੇ ਦੇ ਵਿੱਚ ਚੱਲ ਰਹੀ ਆ, ਤੇ ਬੱਚਾ ਇਹਦੇ ਮਗਰ ਫੀਮੇਲ ਕਾਫ ਆ। ਵੀਰਾਂ ਦਾ ਵੀ ਦਿਖਾ ਦਵਾਂਗੇ ਆਪਾਂ। ਠੀਕ ਹੈ ਜੀ ਦੋਸਤੋ, ਕਿਸੇ ਵੀਰ ਨੂੰ ਇੱਕ ਜੱਜਮੈਂਟ, ਇੱਕ ਆਈਡੀਆ ਹੋ ਜੇ ਕਦੋਂ ਸੂਆ, ਕਈ ਵੀਰ ਜ਼ਿਆਦਾ ਉੱਚਾ ਨਾ ਮੰਨਣ। ਬਾਕੀ ਬੱਚੇ ਦਾ ਤੁਸੀਂ ਐਸਟੀਮੇਟ ਲਾ ਲਿਓ। ਥਣ ਥੁਣ ਪੂਰਾ ਮੱਝਾਂ ਵਾਲਾ, ਬਾਕੀ ਆ ਤੁਸੀਂ ਵੇਖ ਕੇ ਚੈੱਕ ਕਰੋ। ਇੱਕੀ ਕਿਲੋ ਦੀ ਮਾਲਕਣ ਆ। ਤੇ ਸੱਜਰ ਦਾ ਦੁੱਧ ਕਿੰਨਾ ਦੱਸਿਆ ਸੀ ਇਹਦਾ?
ਤੀਹ ਲੀਟਰ ਜੀ।
ਤੀਹ ਲੀਟਰ ਸੀ। ਲਓ ਜੀ, ਸੋ ਇੱਕੀ ਕਿਲੋ ਦੋਸਤੋ ਇਸ ਦੇ ਥੱਲੇ ਹੁਣ ਦੁੱਧ ਆ।
ਜਿਹੜਾ
ਬਾਕੀ ਹਾਈਟ ਕੱਦ ਫੁੱਲ ਬੜਾ ਫੁੱਲ ਵੱਡੀ ਆ, ਵੇਲ ਸਪੈਸ਼ਲ ਆ, ਲੰਬਾਈ ਪੂਰੀ ਆ ਤੇ ਕੱਦ ਵੀ ਚੰਗਾ। ਲਿਆਓ ਵੀਰ ਕੁਲਵਿੰਦਰ, ਖੋਲ ਕੇ ਤੋੜ ਦਈਏ। ਤੇ ਬਾਕੀ ਦੋਸਤੋ ਬੱਚਾ ਜਿਹੜੇ ਵੀਰ ਨੇ ਆ ਕੇ ਤਸੱਲੀ ਕਰਨੀ ਆ, ਆਪਦਾ ਬੱਚਾ ਵੇਖ ਸਕਦੇ ਜੇ। ਬੱਚੇ ਤੋਂ ਤੁਸੀਂ ਵੀ ਐਸਟੀਮੇਟ ਲਾ ਲਿਓ। ਸਮਾਂ ਵੈਸੇ ਤੁਹਾਨੂੰ ਦੱਸ ਹੀ ਦਿੱਤਾ ਜਿੰਨਾ ਕੁ ਕਰੈਕਟ ਹੋਇਆ ਜੇ ਸੂਈ ਨੂੰ।
ਅਜੇ ਇਹਨਾਂ ਸ਼ਾਮ ਤੱਕ ਬੰਨਾ ਜੀ ਪੂਰੀ।
ਠੀਕ ਹੈ ਜੀ। ਮਤਲਬ ਇਹਨਾਂ ਨੇ ਫਿਰ ਸਵੇਰ ਚਵਾਈ ਤੁਸੀਂ ਸਾਢੇ ਕੁ ਪੰਜ ਵਜੇ ਸਾਰੀਆਂ ਦੀ ਕਰਤੀ ਆ।
ਸਾਢੇ ਪੰਜ ਸਵੇਰੇ, ਸਾਢੇ ਪੰਜ ਸ਼ਾਮ ਨੂੰ ਲਾਈ ਦੀ ਹੈ ਜੀ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ,
ਹਾਂਜੀ ਵੀਰ ਕੁਲਵਿੰਦਰ, ਆਉਣ ਦਿਓ ਸਿੱਧੀ ਇੱਕ ਵਾਰੀ, ਇੱਥੋਂ ਫੇਰ ਲੈ ਜਾ।
ਲਓ ਦੋਸਤੋ, ਚੰਗੀ ਵਹਿੜ ਆ, ਵੱਡੀ ਆ, ਕੱਦ ਵਜਨ ਪੂਰਾ, ਵਜਨ ਲੋਡ ਪੂਰਾ, ਠੀਕ ਆ ਜੀ। ਫੁੱਲ ਬਟਾ ਫੁੱਲ ਵਜਨਦਾਰ ਆ ਤੇ ਮਿਲਕਿੰਗ ਵੀ ਤੁਹਾਨੂੰ ਦੱਸ ਹੀ ਦਿੱਤੀ ਆ। ਬਾਕੀ ਰੇਟ ਪੜਤਾ ਆਪਾਂ ਇਸ ਵੈੜ ਦਾ ਵੀ ਪੁੱਛ ਲੈਂਦੇ ਆ, ਬਾਕੀ ਚੋਣ ਝਾਣੀ ਵੀ ਪੁੱਛ ਲਾਂਗੇ ਵੀਰ ਨੂੰ ਵੀ ਕਿੱਦਾਂ ਦੀ ਆ, ਠੀਕ ਆ। ਤੇ ਮਾਰਨਿੰਗ ਚੁਬਾਈ ਇੱਕ ਵਾਰੀ ਫੇਰ ਆਪਾਂ ਰਿਪੀਟ ਕਰ ਦੇਣਾ ਦੋਸਤੋ, ਹੋਈ ਆ ਇਹਨਾਂ ਵੈੜਾਂ ਦੀ।
ਇਹ ਧਾਰਾ ਮਾਰਦੇ ਨੇ ਆਪਾਂ।
ਹਾਂ, ਮਾਰ ਦਿਓ ਵੀਰ। ਲੈ ਠੀਕ ਹੈ ਜੀ। ਅੱਛਾ ਵੀਰ ਕੁਲਵਿੰਦਰ ਸਿੰਘ, ਫਿਰ ਇਹਦਾ ਮੁੱਲ ਆਪਾਂ ਕਿੰਨਾ ਕਰਦੇ ਹਾਂ ਵੀਰ ਲੈਣ ਦੇਣ?
ਇਹਦਾ ਵੀਰ ਮੁੱਲ ਸੱਤਰ ਤੇ ਬਾਕੀ ਮਾਨਤਾ ਨਾ ਆਇਆ ਜਿਹੜਾ ਵੀਰ ਉਹਦਾ ਜ਼ਰੂਰ ਕਰ ਦਵਾਂਗੇ ਜੀ।
ਹਾਂਜੀ, ਸੱਤਰ ਦੇ ਵਿੱਚੋਂ
ਹਾਂਜੀ, ਤਿੰਨਾਂ ਦਾ ਮੁੱਲ ਆਪਾਂ ਦੋ ਦਸ ਹੈ ਜੀ,
ਆ ਸੱਤਰ ਸੱਤਰ ਦੀਆਂ ਤਿੰਨੇ ਵੈਸੇ ਪਾਈਆਂ ਤੁਸੀਂ ਆ।
ਤਿੰਨੇ ਦਿਨ ਦੋ ਦਸ ਹੈ ਜੀ, ਤੇ ਇਕੱਠੀਆਂ ਕੋਈ ਮੇਰਾ ਵੀਰ ਲਿਜਾਣ ਵਾਲਾ ਹੋਊਗਾ ਤੇ ਜਿੰਨਾ ਵੱਧ ਤੋਂ ਵੱਧ ਮਾਨਤਾਨ ਕਰ ਦਵਾਂਗੇ ਜੀ।
ਹਾਂਜੀ, ਠੀਕ ਹੈ ਜੀ।
ਹਾਂਜੀ
ਵੈਸੇ ਦੋਸਤੋ ਵੀਰਾਂ ਦਾ ਵੀ ਸੱਤਰ ਹਜ਼ਾਰ ਦੇ ਵਿੱਚੋਂ ਮਾਨ ਤਾਨ ਸੀ ਕੋਈ ਹਜ਼ਾਰ ਹਜ਼ਾਰ ਪੰਜ ਪੰਜ ਸੌ ਜਿੰਨਾ ਵੀ ਤੁਸੀਂ ਮੰਨਦੇ ਜੀ।
ਹਾਂਜੀ,
ਤੇ ਵੇਕਰ ਜੇਕਰ ਇਕੱਠਾ ਕੋਈ ਸੌਦਾ ਮਾਰਦਾ, ਤਿੰਨੇ ਬਹਿਣਾ ਕੋਈ ਵੀਰ ਇਕੱਠੀਆਂ ਖਰੀਦਣਾ ਚਾਹੁੰਦਾ, ਫਾਰਮ ਤੇ ਪਾਉਣਾ ਚਾਹੁੰਦਾ ਪਸ਼ੂ, ਤੇ ਦੋ ਪੰਜ ਦੀਆਂ ਹੋ ਜਾਣਗੀਆਂ।
ਦੋ ਪੰਜ ਦੀਆਂ ਦੇ ਦੇਵਾਂਗੇ ਜੀ। ਹਾਂਜੀ
ਠੀਕ ਹੈ ਜੀ, ਠੀਕ ਹੈ ਜੀ। ਸੋ ਤਿੰਨਾਂ ਦੇ ਵਿੱਚੋਂ ਵੀਰਾਂ ਦਾ ਵੀ ਆਪਾਂ ਇੰਨੀ ਕਸਰ ਕੱਢ ਦਾਂਗੇ। ਬਾਕੀ ਅੱਗੇ ਜਿਹੜੇ ਵੀਰ ਨੇ ਖਰੀਦਣੀਆਂ ਦੋਸਤੋ, ਫਾਰਮ ਦੇ ਵਿੱਚ ਇੱਕ ਡੇਅਰੀ ਫਾਰਮਿੰਗ ਦਾ ਕੋਈ ਵੀਰ ਕੰਮ ਕਰਦਾ ਤੇ ਉਹ ਤੁਸੀਂ ਹੱਥ ਪਾਉਣਾ ਚਾਹੁੰਦੇ ਜੇ, ਤੁਸੀਂ ਜ਼ਰੂਰ ਖਰੀਦ ਕਰ ਲਿਓ। ਵੱਡੀਆਂ ਵਹਿੜਾਂ ਨੇ, ਚੰਗੀਆਂ ਨੇ। ਬਾਕੀ ਆਓ, ਜੇਕਰ ਕੋਈ ਸਿੰਗਲ ਸਿੰਗਲ ਵੀ ਖਰੀਦਣੀ ਚਾਹੁੰਦਾ ਤੇ ਸਿੰਗਲ ਸਿੰਗਲ ਦਾ ਰੇਟ ਵੀ ਆਪਾਂ ਤੁਹਾਨੂੰ ਦੱਸਤਾ। ਬਾਕੀ ਜਿਹੋ ਜਿਹਾ ਦੋਸਤੋ ਪਸ਼ੂ ਤੁਹਾਨੂੰ ਪਸੰਦ ਆਊਗਾ, ਉਹਦੀ ਵਿਸ਼ੇਸ਼ ਤੌਰ ਤੇ ਤੁਸੀਂ ਗੱਲਬਾਤ ਕਰ ਲਿਓ। ਤੇ ਵੀਰ ਕੁਲਵਿੰਦਰ ਨੰਬਰ ਬੋਲ ਦਈਏ ਆਪਣੇ।
ਹਾਂਜੀ, ਨੰਬਰ ਜੀ ਸਤਾਨਵੇਂ ਅੱਠ ਸੌ ਤੇਰਾਂ ਚੁਹੱਤਰ ਜ਼ੀਰੋ ਛਿਆਹਠ।
ਹਾਂਜੀ, ਠੀਕ ਹੈ ਜੀ। ਇੱਕੋ ਨੰਬਰ ਹੀ ਚੱਲਦਾ ਨਾ ਆਪਣੇ ਕੋਲ ਜੀ?
ਹਾਂਜੀ ਹਾਂਜੀ।
ਠੀਕ ਹੈ ਜੀ। ਲਓ ਦੋਸਤੋ, ਇੱਕ ਵਾਰੀ ਫੇਰ ਆਪਾਂ ਐਡਰੈਸ ਕਨਫਰਮ ਕਰਾ ਦਿੰਦੇ ਹਾਂ। ਪਿੰਡ ਪੀਰੂ ਤੁਸੀਂ ਵਿਜ਼ਿਟ ਕਰਨੀ ਆ, ਤਹਿਸੀਲ ਜ਼ਿਲ੍ਹਾ ਫਿਰੋਜ਼ਪੁਰ, ਠੀਕ ਹੈ ਜੀ। ਖਾਈ ਮੇਨ ਅੱਡਾ, ਖਾਈ ਮੇਨ ਨੇੜੇ ਸ਼ਹਿਰ ਪੈਂਦਾ ਦੋਸਤੋ, ਤਿੰਨ ਕਿਲੋਮੀਟਰ ਦੀ ਦੂਰੀ ਆ। ਲਹਿੰਦੇ ਪਾਸੇ ਵੱਲ ਪਿੰਡ ਆ ਪੀਰੂ, ਤੇ ਖਾਸ ਵਿਜ਼ਿਟ ਕਰਕੇ ਤੁਸੀਂ ਤਸੱਲੀ ਕਰ ਸਕਦੇ ਜੇ ਵਿਖਾਏ ਗਏ ਪਸ਼ੂਆਂ ਦੀ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।